ਕੋਟੀ ਪਾ ਲਈ, ਥੱਲੇ ਟੀ-ਸ਼ਰਟ ਪਾ ਲਈ, ਮੈਂ ਕਿਹਾ ਲਾ ਲਾਂਗੇ ਕਿਉਂਕਿ ਦੁਪਹਿਰ ਕੀ ਇਹਨੂੰ ਗਰਮੀ ਹੋ ਜਾਂਦੀ ਯਾਰ।
ਦੇਖੋ ਗਾਇਸ, ਮੇਰੇ ਵਾਲ ਮੈਂ ਮੈਚਿੰਗ, ਮੈਂ ਵੀ ਕਾਲਾ ਸੂਟ ਪਾਇਆ, ਮਾਮੂ ਨੇ ਵੀ।
ਹਾਂ, ਤੂੰ ਸੂਟ ਪਾਇਆ, ਮੈਂ ਹੁੱਡੀ ਪਾਈ ਆ।
ਹੱਡੀ।
ਤੇ ਚੱਲਦੇ ਆ। Mummy, ਇਹ ਹੈਗਾ mummy ਦੀ ਮਾਸੀਆਂ, 13 ਮਾਸੀਆਂ mummy ਦੀਆਂ। Mummy ਤੇਰੀਆਂ 13 ਮਾਸੀਆਂ ਹੀ ਆ? ਕਿੰਨੀਆਂ? 9 10 13 ਆ ਬਾਬੇ, 13 ਆ, ਮੈਨੂੰ ਇੰਨਾ ਸ਼ੋਰ ਆ।
ਇਹਨੇ ਮਾਮੂ
ਜਾਣੀ ਕਿ ਬਾਵਾ ਆ, ਜਾਣੀ ਕਿ ਇੱਕ ਨਹੀਂ ਹੈਗੀਆਂ, ਜਾਣੀ 9 10 ਤਾਂ ਹੋਣਗੇ।
ਮਾਮੂ ਕੰਨੇ ਦੀ ਗੱਲ ਦੱਸਣੀ।
ਹੈਂ, ਕਿੱਦਾਂ 9 10 ਤਾਂ ਹੈਗੀਆਂ ਹੀ ਆ। ਪਤਾ ਨਹੀਂ ਮੈਨੂੰ, ਜਾਣੀ ਪਤਾ ਆਈ ਨਹੀਂ ਹੈਗੀ, ਜਾਣੀ ਕਿ 6 7 8 9 ਇੰਨੀਆਂ ਕੁ ਤਾਂ ਹੈਗੀਆਂ ਆ ਪੱਕਾ। ਯਾਨੀ 6 ਭੈਣਾਂ ਆ, ਮੈਂ ਤਾਂ 6 ਚੱਲ ਵੱਧ ਕਹਿ ਹੋ ਗਏ ਖਿੱਚ ਗਏ।
ਮਾਮੂ
ਸੁੱਕੂ ਚੱਲ।
ਇੱਕ ਨੇ ਗੱਲ ਦੱਸਣੀ।
ਹਾਂ ਹਾਂ, ਪਾਗਲ ਆ, ਬੇਵਕੂਫ ਯਾਰ।
ਇੰਨੇ vlog ਵਿੱਚ।
ਵਿਆਹ ਦੇਖਣ ਨੂੰ ਬਹੁਤ ਆਇਆ, ਵਿਆਹ ਦੇਖਣ ਨੂੰ ਬਹੁਤ ਜੀ ਕਰਦਾ, ਵਿਆਹ ਵੀ ਆ ਜਾਵੇ ਕੋਈ ਹਨਾ, ਜਿੱਦਾਂ ਭੰਗੜੇ ਭੰਗੜੇ ਲੱਗੇ ਹੁੰਦੇ ਤੇ ਸਟੇਜ ਤੇ ਡਾਂਸ ਕਰਦੇ, ਉਹ ਦੇਖਣ ਨੂੰ ਨਾ ਬਹੁਤ ਜੀ ਕਰਦਾ।
ਹਾਂ। ਹਾਂ।
ਤੇਰਾ ਵੀ?
ਹਾਂ, ਤੂੰ ਮੇਰਾ ਵਿਆਹ ਦੇਖੀ।
ਹਾਂ, ਤੇਰਾ ਵੀ ਦੇਖਾਂ ਕਦੋਂ?
ਤੂੰ ਮੇਰਾ ਦੇਖੀ। ਵੱਡੀ ਹੋ ਗਈ।
ਹਾਂ ਆਹੋ, ਜਦ ਤੱਕ ਮੈਂ ਵੇਟ ਕਰਾਂ।
ਹਾਂ।
ਤੂੰ ਮੇਰਾ ਵਿਆਹ ਦੇਖੀ ਕਹਿੰਦੀ ਜਦੋਂ ਵੱਡੀ ਹੋ ਗਈ। ਓ ਗੋਡ, ਤੇਰਾ ਤਾਂ ਕਰਨਾ ਹੀ ਨਹੀਂ ਸੀ।
ਕੰਨਾ ਕੰਨਾ।
ਤੂੰ ਕਿਹਨੇ ਕਰਾਉਣਾ ਵਿਆਹ?
ਸੇਬੇ ਦੇ ਨਾਲ।
ਸਾਹਿਬੇ ਨਾ, ਉਹਦਾ ਭਰਾ ਆ ਤੇਰਾ ਪਾਗਲ, ਉਹਦਾ ਭਰਾ ਆ ਤੇਰਾ ਪੁੱਤ। ਨਿਆਣੇ ਨਿਆਣੇ ਕੀ ਪਤਾ ਉਹਦੇ ਕਹਿ ਦਿੰਦੇ, ਜੋ ਮੂੰਹ ਆਉਂਦਾ ਬੋਲ ਦਿੰਦੇ ਆ।
ਮੈਨੂੰ ਪਤਾ ਵਿਆਹ ਕੀ ਹੁੰਦਾ।
ਮੈਂ ਸੁਭਾਅ ਪਤਾ ਤੇ। ਚਲੋ ਹੁਣ ਗਾਇਸ, ਹੁਣ ਆਪਾਂ ਕਿੱਥੇ ਚੱਲੇ?
ਆਪਣੀ ਭੈਣ ਨੂੰ ਗਾਲਾਂ ਕੱਢਦਾ ਮੈਂ ਆਪਣੀ ਭੈਣ ਨੂੰ।
ਨਹੀਂ, ਤੂੰ ਤਾਂ ਮੇਰੇ ਕਿਊਟ ਆ। ਦੱਸ ਕਿੱਥੇ ਜਾਣਾ ਆਪਾਂ, ਬੋਲ। ਹੈਂ ਸੁੱਖੂ, ਕਿੱਥੇ ਜਾਣਾ ਆਪਾਂ?
ਸੂਸਾ ਸੰਡੇ ਆ ਅੱਜ ਫਿਸ਼ਾਂ ਵੇਖਣ।
ਸੂਸਾ ਥੋੜੀ ਪਾਗਲ, ਸੰਡੇ ਕਿੱਥੋਂ ਅੱਜ?
ਸੰਡੇ ਹੀ ਆ।
ਚਲੋ ਆਜੋ, ਬਣੇ ਰਹੋ ਬਲੌਗ ਨਾਲ, ਚੱਲਦੇ ਆਂ ਭੋਗ ਤੇ ਦੇਖਦੇ ਆਂ। ਪਕੌੜੇ ਪਕੌੜੇ ਤਾਂ ਖਾਣੇ ਨਹੀਂ ਹੈਗੇ, ਮੈਂ ਤਾਂ ਤੁਹਾਨੂੰ ਪਤਾ ਵਜਨ ਘੱਟ ਹੋਇਆ, ਮੁੜ ਕੇ ਉੱਥੇ ਫੇਰ ਕੰਮ ਹੋ ਜਾਂਦਾ, ਉਨੇ ਜ਼ਿਆਦੇ ਕਰਨਾ ਪੈਂਦਾ ਨਾ ਵਰਕਆਊਟ।
ਮੈਂ ਤਾਂ ਗੁਲਾਬ ਜਾਮੁਨ ਖਾਊਂਗੀ, ਤੇਰੇ ਵੀ ਗੁਲਾਬ ਜਾਮੁਨ ਚੱਕ ਕੇ ਖਾ ਲੂੰਗੀ।
ਗੁਲਾਬ ਜਾਮਣ ਤੈਨੂੰ ਪਸੰਦ ਆ ਨਾ? ਇਹ ਬਹੁਤ ਸ਼ੌਕੀਨ ਹੈ ਗੁਲਾਬ ਜਾਮਣਾਂ ਦੀ।
ਜੀ।
ਚਲੋ ਚੱਲਦੇ ਆ ਜੀ।
ਔਸ਼ਕੀ।
ਲਓ ਗਾਇਸ, ਲਾਤੀ ਗੱਡੀ ਉੱਧਰ। ਇਹ ਹੈਗਾ ਪਿੰਡ ਗਰੋਆ, ਗਰੋਆ ਨਾਲ ਹੀ ਆ ਸਾਡੇ ਪਿੰਡਾਂ ਦੇ, ਸੂਸਾ ਨੂੰ ਜਾਂਦੇ ਆ ਰਾਹ ਚ ਆਉਂਦਾ ਹੈ।
ਲੈ ਕੇ ਮੇਰੀ ਇੰਦਾ ਚੁੰਨੀ ਲੈ ਕੇ ਮੇਰੀ ਗੱਡੀ ਚ ਚੁੰਨੀ ਰਹਿ ਗਈ ਗੱਡੀ।
ਫਿਰ ਟਾਈਮ ਚੁੰਨੀ ਰਹਿ ਗਈ ਕਹਿੰਦੀ ਗੱਡੀ 'ਚ। ਸੰਗਤਾਂ ਬੈਠੀਆਂ ਨੇ।
ਓਹ ਵਾਹਿਗੁਰੂ। ਇੱਕ ਸਾਡੇ ਇੱਧਰ ਫਲੋਰ ਵਾਲ ਦਾ ਮੁੰਡਾ ਹੁੰਦਾ ਸੀ, ਉਹ ਇਹਨਾਂ ਦੇ ਮੇਰੇ ਰਿਸ਼ਤੇਦਾਰੀ ਚੋਂ ਹੀ ਆ, ਉਹਦੀ ਭੈਣ ਵਿਆਹੀ ਹੋਆ। ਉਹ ਕਹਿੰਦਾ ਭਾਜੀ ਤੂੰ ਕਿੱਦਾਂ ਇੱਥੇ? ਮੈਂ ਕਿਹਾ ਮੇਰੇ ਰਿਸ਼ਤੇਦਾਰ ਆ। ਕਹਿੰਦਾ ਠੀਕ ਆ। ਉਹ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਉਹਨੇ ਪਛਾਣ ਲਿਆ। ਤੇ ਚਲੋ ਉਹ ਚੱਲ ਜਾਣਾ ਚਾਹੀਦਾ। mummy ਨੂੰ ਮੈਂ ਕਿਹਾ ਪ੍ਰਸ਼ਾਦਾ ਨਹੀਂ ਆਪਾਂ ਛਕਣਾ ਹੈਗਾ ਹਨਾ, ਚਲੋ ਹਾਜ਼ਰੀ ਲਵਾਤੀ ਆ, ਹੁਣ ਜਾ ਕੇ ਘੜੀ। ਸੁਖਮਨੀ ਵੀ ਤੁਹਾਨੂੰ ਪਤਾ ਹੀ ਉਹਨੇ ਕਿੱਥੇ ਟਿਕਣ ਦੇਣਾ। ਛੱਡੇ ਗਈ ਆ, ਕਹਿੰਦੀ ਟਿਕਦੀ ਨਹੀਂ ਅੰਦਰ। ਕੀ ਹੋਇਆ, ਅੰਦਰ ਦਿਲ ਨਹੀਂ ਲੱਗਦਾ ਇਹ?
ਨਹੀਂ।
ਕਾਹਦੇ?
ਤੇਰੇ ਬਿਨਾ। ਜੇ ਤੂੰ ਹੀ ਆਇਆ ਤੈਨੂੰ ਮੈਂ ਪਿੱਛੇ ਮਾਰ ਮਾਰ ਕੇ ਦੇਖਦੀ ਸੀ, ਮੈਂ ਕਿਹਾ ਇਹ ਕੌਣ ਆਇਆ ਅੰਦਰ।
ਹਾਂ ਹਾਂ, ਅੱਛਾ ਮੇਰੇ ਬਿਨਾਂ ਦਿਲ ਨਹੀਂ ਲੱਗਦਾ ਤੇਰਾ ਹਨਾ।
ਹਾਂ।
ਕੁਛ ਤਾਂ ਐਪਲ ਖਾ ਲਓ ਗਾਇਸ, ਇਹ ਲੈ ਕੇ ਆਏ ਸੀ ਕੱਟ ਕੇ।
ਮੈਂ ਕਿਹਾ ਮੇਰੀ ਪੰਜ ਭੁੱਖ ਲੱਗ ਜੂਗੀ।
ਹੂੰ
ਹਾਂ, ਤੂੰ ਸਾਰੇ ਹੀ ਖਾ ਗਿਆ, ਇੱਕ ਵੇਲੇ ਰਹਿਣ ਦੇ, ਇੱਕ ਰਹਿਣ।
ਹੂੰ ਪਿਆ ਤੇਰਾ ਪਿਆ ਆ, ਵੰਡ ਕੇ ਲਈ ਦੀ ਚੀਜ਼। ਮੈਂ ਤੇਰੇ ਨਹੀਂ ਖਾਣੇ ਤੇ ਮੇਰੇ ਨਹੀਂ, ਠੀਕ ਆ?
ਮੈਂ ਤੇਰੇ
ਅੰਦਰ ਬੈਠੀ ਕਾਹਦੇ ਨਹੀਂ?
ਜੀ ਨੀ ਲੱਗਦਾ ਸੀ ਤੇਰੇ ਬਿਨਾ।
mummy ਨੂੰ ਛੱਡ ਕੇ ਗਈ ਕਿ ਬਾਅਦ ਚ ਬੋਲ ਬੜ ਬੜ ਕਰਨ ਲੱਗ ਪਈ ਬੁੜੀਆਂ ਵਾਂਗੂ। ਇਹ ਨਹੀਂ ਕਹਿੰਦੀ ਪਤਾ ਨਹੀਂ ਕੀ ਅੰਤਰ ਕਰਨਾ ਹੈ। ਕਿੱਦਾਂ ਕਹਿੰਦੇ ਹੈ?
ਐਵੇਂ ਪਤਾ ਨੀ ਅੰਦਰ ਕੀ ਕਰਨਾ।
ਹਾਂ,
ਹਾਂ।
ਚੱਲ ਜਾਣਾ ਆਪਾਂ ਛੇਤੀ, ਕੋਈ ਨਹੀਂ ਮੇਰੇ ਪੁੱਤ। ਚਲੋ ਗਾਇਸ, ਕਰਦੇ ਨਾ ਮੈਂ ਗੱਲਾਂ ਬਾਤਾਂ ਕਰ ਲਵਾਂ ਘੜੀ, ਕਰਦੇ ਹਾਂ ਬਲੌਗ ਕੰਟੀਨਿਊ। ਆਇਆ ਚਲੋ ਗਾਇ, ਲੰਗਰ ਚੱਲ ਪਿਆ ਯਾਰ। ਕੜਾਹ ਦਾ ਬੜਾ ਪਿੱਛਾ, ਇੱਕ ਮਿੰਟ ਦੱਸਦਾ ਹੋਰ। ਖਾ ਲਿਆ ਲੰਗਰ ਛਕ ਕੇ, ਲੰਗਰ ਛਕ ਕੇ ਬਾਬੇ ਉਹ ਕੜਾਹ ਸੀਗਾ ਹਨਾ, ਬਦਾਮ ਬਦੂਮ I think ਪਤਾ ਨਹੀਂ ਕੀ ਕੁਛ ਪਾ ਕੇ ਬਣਾਇਆ ਸੀਗਾ, ਯਾਨੀ ਕਿ ਗਜਰੇਲਾ, ਗਜਰੇਲਾ ਵੀ ਨਹੀਂ ਕਹਿ ਸਕਦੇ, ਪ੍ਰਸ਼ਾਦ ਹੀ ਸੀ ਉਹ। ਲੰਗਰ ਦੇ ਨਾਲ ਹੁਣ ਵਰਤਾਇਆ ਉਹਨੇ, ਬੜਾ ਸਵਾਦ ਸੀਗਾ। ਦੋ ਵਾਰੀ ਮੈਂ ਖਾਧਾ, ਨਜ਼ਾਰਾ ਆ ਗਿਆ ਨਾ। ਹੁਣ ਚੱਲ ਆਉਂਦੇ ਸੁਖਮਨੀ ਹੋਣੀ, mummy ਹੋਣੀ। ਉਹ ਲੰਗਰ ਖਾ ਕੇ ਤੁਹਾਨੂੰ ਪਤਾ ਘੁੱਕੀ ਚੜ ਜਾਂਦੀ, ਲੰਗਰ ਖਾ ਕੇ ਤਾਂ ਇੱਦਾਂ ਹੁੰਦਾ ਕਿ ਧੁੱਪੇ ਮੰਜਾ ਡਾਹ ਕੇ ਬਸ ਸੌਂ ਜਾਓ। ਹੁਣ ਉਹਨਾਂ ਨੂੰ ਕਿਹਾ, ਮੈਂ ਕਿਹਾ ਆ ਜਾਓ ਘਰ 'ਚ ਤੇ ਚੱਲੀਏ। ਮਾਸੀ ਹੁਣਾਂ ਨੂੰ ਵੀ ਮਿਲ ਲਿਆ, ਉਹ ਕਹਿੰਦੇ ਆਏ ਨਹੀਂ 2 ਦਿਨ। ਮੈਂ ਕਿਹਾ ਮੈਂ ਤਾਂ ਇਹਨਾਂ ਘਰਦਿਆਂ ਨੂੰ ਕਿਹਾ ਸੀ ਚੱਲੀਏ, ਜਾ ਆਈਏ, ਗੇੜਾ ਕੱਢ ਆਈਏ। ਮੈਂ ਕਿਹਾ ਇਹ ਕਹਿੰਦੇ ਸੀ ਭੋਗ ਤੇ ਹੀ ਜਾਣਾ ਸਾਹਮਣੇ। ਮੈਂ ਕਿਹਾ ਇਹਨਾਂ ਨੂੰ ਪੁੱਛ ਲਓ, ਖੜੇ ਆ। ਫੇਰ ਉਹਨਾਂ ਨੇ ਇਹ ਹੁਣ ਮੈਨੂੰ ਕਹੋ mummy ਇੱਦਾਂ ਥੋੜ੍ਹੀ ਕਹੀਦਾ ਹੁੰਦਾ। ਮੈਂ ਕਿਹਾ ਮੈਂ ਤਾਂ ਸੱਚ ਦੱਸਣਾ ਜੋ ਵੀ ਗੱਲ ਹੋਈ ਹੈ ਨਾ, ਮੈਨੂੰ ਨਹੀਂ ਇੱਦਾਂ ਹੈਗਾ ਕਿ ਐਵੇਂ ਕਹਿ ਦਈਏ ਟਾਈਮ ਨਹੀਂ ਲੱਗਾ ਜਾਂ ਜੇ ਵੋ। ਮੈਂ ਤਾਂ ਉੱਦਾਂ ਵੀ ਸੱਚੀ ਸੀਰੀਅਸ ਵੀ ਕਿਹਾ ਸੀ ਕਿ ਚੱਲੀਏ mummy. mummy ਕਹਿੰਦੀ ਨਹੀਂ ਭੋਗ ਵਾਲੇ ਦਿਨ ਹੀ ਜਾਵਾਂਗਾ, ਪਤਾ ਨਹੀਂ ਕੌਣ ਲੈ ਗਿਆ ਮਗਰ, ਬਿਸ਼ਨ ਸਿੰਘ ਲੰਬੜਦਾਰ। ਓ ਵਾਹਿਗੁਰੂ, ਆਨੰਦ ਆ ਗਿਆ। ਹੁਣ ਤਾਂ ਲੰਗਰ ਖਾ ਕੇ ਨਾ, ਲੰਗਰ ਖਾ ਕੇ ਇੱਦਾਂ ਘੁੱਕੀ ਚੜੀ ਆ ਕੇ ਆਰਾਮ ਨਾਲ ਇੱਦਾਂ ਧੁੱਪੇ ਕੱਪੜੇ ਲਾਹ ਕੇ ਮੰਜਾ ਡਾਹ ਕੇ ਪੈ ਜਾਵੇ ਆਰਾਮ ਨਾਲ।
ਸ਼ੌਂਕ ਜਿਹੇ ਨੂੰ ਉੱਠੇ ਬੰਦਾ, ਪਰ ਹੁਣ ਟਾਈਮ ਹੋ ਗਿਆ, 1 ਵੱਜ ਗਿਆ, ਜਾ ਕੇ ਹੁਣ ਪੱਠੇ ਪਾਉਣੇ ਨੇ, 1:30, 2 ਵੱਜ ਜਾਣੇ ਜਾਂ ਤੇ।
ਮੈਂ ਗਰਨਾਜ ਨੂੰ ਆਪਣੀ ਧੀ ਬਣਾਉਣਾ, ਤੂੰ ਦੱਸ ਕਿਵੇਂ ਲੱਗਦੀ ਆ।
Mummy ਨੇ ਗਨਾਹ ਨੂੰ ਜੱਫੀ ਪਾਈ ਆ, ਕਹਿੰਦੀ ਮੈਨੂੰ ਵੀ ਇਦਾਂ ਪਾ। ਗਨਾਹ ਚ ਮੈਨੂੰ ਪਾ ਲਾ। ਆ ਲੈ ਗਨਾਹ ਮੈਨੂੰ ਪਾ ਲਾ।
ਇਹ ਵੀ ਮੇਰੇ ਭਾ ਨੂੰ।
ਓਏ।
ਮੜੀ ਸ਼ੁੱਕਰ ਆਇਆ ਨੇ ਆਉਣਾ, ਪਰਸੋਂ ਭੇਜ ਦੇਣੀ ਸੁਖਮਨੀ ਨੂੰ।
ਹੈਂ, ਸ਼ੁੱਕਰ ਸੁਖਨੀ ਭੇਜ ਦੇਣਾ ਤੈਨੂੰ mummy ਕਹਿੰਦੀ।
ਮੈਂ ਨਹੀਂ ਆਣਾ।
ਜਾਣਾ?
ਇਹ ਮੈਂ ਦੋਸਤਾਂ ਨਾਲ ਆਪਣੇ ਦੱਸ ਕੇ ਜਾਣਾ, ਆਪਣੇ ਦੋਸਤਾਂ ਨੂੰ।
ਚਲੋ ਮਨ ਪਾਈਏ ਪੱਠੇ, ਕਰੀਏ ਕੰਮ। ਪਕੌੜੇ ਖਾਦੇ ਹੋ ਅੱਜ, ਹੋਈ ਤਰ੍ਹਾਂ ਹੋਇਆ।
ਕਰਨਾ ਹੀ ਪੈਣਾ।
ਤੂੰ ਖਾਦੇ mummy ਚਿਪ ਪਕੌੜੇ? ਹੈਂ, ਕਿੰਨੇ ਕ
ਦੋ ਚਾਰ ਖਾ ਲੈ ਹੋਰ ਆਲੂ ਵਾਲੇ ਅੱਛਾ।
ਚਿਪਸ ਵਾਲੇ ਲਏ? ਹਾਂ, ਉਹ ਜਿਹੜੇ ਵਰਤਾਉਂਦੇ ਸੀ ਕੁੜੀ ਕਰਿਆ ਫਿੰਗਰਾਂ ਜੀ, ਫਿੰਗਰਾਂ ਜੀ।
ਪਾ ਜਾਂ ਪਾਣੀ ਲੈ।
ਮੈਂ ਕਿਹਾ ਬੁੜੀਆਂ ਨੂੰ ਕੀ ਪਤਾ ਲੱਗਣਾ, ਉਹ ਤਾਂ ਨਾਲ ਦੀਆਂ ਥਾਲੀਆਂ 'ਚ ਦੇਖ ਕੇ ਕਹਿੰਦੀਆਂ ਹੋਣੀਆਂ, ਅੱਛਾ ਇਹਨੂੰ ਕਹਿੰਦੀ ਫਿੰਗਰ।
ਪਾ ਪਾਣੀ ਦੀ ਪਿਆਸ ਲੱਗੀ, ਜਾ ਲੈ ਕੇ ਆ।
ਅੱਛਾ, ਡੀਸੀ ਲੱਗੀ ਆ ਤੂੰ। ਚੱਲ ਆਇਆ, ਪੀ ਕੇ ਆ ਜੀ।
ਔਰ ਭਾਬੀ ਪਤੰਗ ਲੜ ਗਿਆ।
ਚੱਲ ਖੇਡ ਲਓ। ਗੈਰੀ ਤੇ ਸੁਖਨੀ ਜਾਣਾ ਨਾਲ?
ਨਾ। ਨਹੀਂ।
ਦੇ ਲਾ ਜਾਣਾ ਤਾਂ ਚੱਲ ਪਾ।
ਨਹੀਂ ਆਣਾ।
ਹੈਂ, ਗੈਰੀ ਨੂੰ ਬਿਠਾ ਫੜ ਕੇ, ਗੈਰੀ ਨੂੰ ਫੜੀ। ਉਹ ਚੀਕਾ ਕਰ ਮੈਂ। ਹੁਣ ਤੂੰ ਤਾਂ ਕਹਿੰਦੀ ਮੈਂ ਜਾਣਾ ਹੈ। ਹੈਂ,
ਚਲ ਤੂੰ ਥੋੜੀ ਚੂੜਿਆਂ ਮੈਂ ਤੈਨੂੰ ਨਾੜੀ ਤੇ ਥੱਪੜ ਮਾਰਿਆ।
ਮੈਨੂੰ ਕਹਿੰਦੀ ਨਾਲ ਨਹੀਂ ਜਾਣ ਦੇਣਾ ਮੈਂ। ਕੋਈ ਨਹੀਂ, ਕੋਈ ਨਹੀਂ, ਚੱਲ ਠੀਕ ਆ।
ਜਾ ਕੇ। ਚਲੋ ਸਹੀ ਆ ਭਾਜੀ ਫਿਰ।
ਓਕੇ ਮੇਰੀ ਜਾਨ,
ਓਕੇ ਓਕੇ ਵੀਰੇ।
ਪਹੁੰਚ ਕੇ ਫੋਨ ਮਾਰ ਦੀ ਮੈਨੂੰ। ਹਾਂ ਹਾਂ,
ਆਹੋ, ਕੋਈ ਚੱਕਰ ਨਹੀਂ ਭਾਜੀ। ਬਾਏ।
ਬਾਏ।
ਬਾਏ ਕਰ ਦੇ।
ਆ ਚਲੀਏ ਆ ਲੈ ਓਏ।
ਬਾਏ।
ਆਇਆ, ਚੱਲ ਠੀਕ ਆ, ਜਾਣ ਗਏ ਨਹੀਂ ਤਾਂ।
ਸਹੀ ਆ ਭਾਜੀ।
ਹੁਣ ਚੱਲ ਗਏ, ਹੁਣ ਤੇਰੀ ਪਤਾ ਕੀ ਕਰਨੀ ਆ?
ਹਾਂ,
ਕੁੱਤਾ ਕਮਰੇ ਚ ਬੰਦ ਕਰਨੀ।
ਕਿੱਦਾਂ ਰਾਜ ਪਾਰਲਰ?
ਚਲ ਨੋੜਾ ਨਾ ਨਾ ਕੁੱਤਾ।
ਚੱਲ ਜਾ, ਚੱਲ ਜਾ।
ਆ ਇੱਥੇ ਖੜ ਜਾ।
ਹਾਂ ਹਾਂ, ਖੜਾ ਮੈਂ ਇੱਥੇ, ਚੱਲ ਤੁਹਾਡੇ ਤੇ ਛੱਡੇ ਅੰਦਰ ਵੜ ਕੇ ਆਈ। ਅੱਛਾ, ਚੰਗਾ ਭੋਗ ਖਾਧਾ ਅੱਜ ਤਾਂ, ਤਸੱਲੀ ਕਰਾਤੀ ਭੋਗ ਨੇ, ਇੰਨੀ ਨੇਸਤੀ ਪਾਈ ਉਹ। ਤੇ ਭਰਾ ਆਪਣਾ ਆਇਆ ਸੀ, ਚੱਲਾ ਉਹ ਵੀ ਕੈਨੇਡਾ ਨੂੰ ਚੱਲਾ, ਤੇ ਮੈਂ ਕਿਹਾ ਚਲੋ ਉਹਨੂੰ ਬਲੈਸਿੰਗ ਦੇ ਦਿੱਤੀ ਆ ਮੈਂ ਫਿਊਚਰ ਲਈ। ਕਿੰਨੇ ਦਿਨ ਹੋ ਗਏ ਸੀ ਗੱਲ, ਬਹੁਤ ਪੁਰਾਣਾ ਬੇਲੀ ਹੈ, ਯਾਰ ਦੋਸਤ ਆਪਣਾ, ਬਹੁਤ ਛੋਟੇ ਹੁੰਦੇ ਤੋਂ ਆਪਾਂ ਨੂੰ ਜਾਣਦਾ। ਸੁੱਕ ਜਿਹਾ ਲੈਣ ਆਇਆ ਸੀ ਮੈਂ, ਤੇ ਮੈਂ ਕਿਹਾ ਥੱਲੇ ਗਾਂ ਦੇ ਹਨਾ ਇੱਦਾਂ ਨਿੱਘ ਜਿਹਾ ਰਹਿੰਦਾ।
ਆਪਣੇ ਤਾਂ ਕੰਬਲ ਕੰਬਲ ਲੈ ਕੇ ਪੈ ਜਾਈਦਾ ਜਾਨਵਰ ਦੇ ਉੱਪਰ ਵੀ, ਬਾਹਰ ਪੱਲੜ ਲਾ ਦਈਦਾ, ਥੱਲੇ ਸੁੱਕ ਵਿਛਾ ਦਈਦਾ, ਨਿੱਘਾ ਜਿਹਾ ਰਹਿੰਦਾ। ਤੇ ਅੱਜ ਇਹ ਭਰਾ ਕੈਨੇਡਾ ਨੂੰ ਚੱਲਾ ਤੇ 13, 14, 15 ਤੱਕ ਆਪਣੇ ਹੋਰ ਕੈਨੇਡਾ ਤੋਂ ਪ੍ਰਾਹੁਣੇ ਆ ਜਾਣੇ ਮਾਮੇ ਹੋਣੀ। ਉਹ ਉਧਰ ਘਰੇ ਤੁਹਾਨੂੰ ਪਤਾ ਜਿੱਥੇ ਸਫਾਈ ਕਰਾਉਂਦੇ ਆਪਾਂ, ਉਹ ਘਰ ਆ ਉਹਨਾਂ ਦਾ। ਉਹਨਾਂ ਨੇ ਵਾਹਵਾ ਟਾਈਮ ਬਾਅਦ ਆਉਣਾ ਇਸ ਵਾਰ। ਉੱਦਾਂ ਤਾਂ ਹੋ ਗਏ 40-50 ਸਾਲ ਉਹਨਾਂ ਨੂੰ ਗਏ ਨੂੰ। ਅੱਜ ਨਕਲਾਂ ਆ ਵੀਰਾ, ਨਕਲਾਂ ਦੇਖਣਾ ਤੁਹਾਨੂੰ ਬਾਤ ਆਉਂਦੀ ਹੋਣੀ ਆ, ਕਈਆਂ ਨੂੰ ਬਹੁਤ ਪਸੰਦ ਆ ਨਕਲਾਂ ਹਨਾ। ਚਲੋ ਗਾਇਸ, ਕਰਦੇ ਆਂ vlog ਕੰਟੀਨਿਊ ਕਰ ਲਈਏ, ਕੰਮ ਥੋੜਾ ਕੁ ਰਹਿ ਗਿਆ। ਲੋ ਗਾਇਸ, ਤੁਹਾਨੂੰ ਦੀਦਾ ਮੈਂ ਮਿਲਦੇ ਹਾਂ ਹੁਣ ਨਵੇਂ vlog ਦੇ ਵਿੱਚ। ਹੁਣ ਤੁਹਾਨੂੰ ਪਤਾ ਹੀ ਆ, ਹੁਣ ਆ ਗਿਆ ਦਸੰਬਰ, ਜਨਵਰੀ, ਫਰਵਰੀ। ਹੁਣ ਤਾਂ ਕੈਨੇਡਾ ਤੋਂ ਆ ਗਏ, ਕੈਨੇਡਾ ਤੋਂ ਚੱਲ ਗਏ, ਇੰਗਲੈਂਡ ਤੋਂ ਆ ਗਏ, ਇੰਗਲੈਂਡ ਤੋਂ ਚੱਲ ਗਏ, ਉਹ ਵਿਆਹ ਆ ਗਿਆ, ਇੱਦਾਂ ਹੁਣ ਇੱਦਾਂ ਹੀ ਚੱਲਣਾ ਸੀਜ਼ਨ। ਮਿਲਦੇ ਹਾਂ ਆਪਾਂ ਨਵੇਂ vlog ਦੇ ਵਿੱਚ। ਗਲਤੀ ਭੁੱਲ ਚੁੱਕ ਮਾਫ, ਕੰਟੀਨਿਊ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye guys, see ya, see you tomorrow.